ਇੱਕ ਵੱਡਾ ਏਅਰ ਹਾਦ/ਸਾ ਹੋਇਆ। ਦੱਸ ਦਈਏ ਕਿ ਇਸ ਜਹਾਜ਼ ਦੀ ਲੈਂਡਿੰਗ ਸਮੇਂ ਜਿਹੜਾ ਇਹ ਹਾਦ/ਸਾ ਵਾਪਰਿਆ, ਜਿਸ ਦੇ ਵਿੱਚ ਦੋ ਲੋਕਾਂ ਦੇ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਆ। ਦੱਸ ਦਈਏ ਕਿ ਇਹ ਫਲਾਈਟ ਦੁਬਈ ਤੋਂ ਹਾਂਗਕਾਂਗ ਜਾ ਰਹੀ ਸੀ ਤੇ ਹਾਂਗਕਾਂਗ ਦੇ ਵਿੱਚ ਲੈਂਡਿੰਗ ਦੇ ਸਮੇਂ ਜਿਹੜਾ ਇਹ ਹਾਦ/ਸਾ ਵਾਪਰਿਆ। ਇਹ ਇੱਕ ਵਾਹਨ ਦੇ ਨਾਲ ਜਿਹੜਾ ਜਹਾਜ਼ ਲੈਂਡਿੰਗ ਸਮੇਂ ਟਕਰਾ ਗਿਆ ਤੇ ਇਹ ਜਹਾਜ਼ ਹੈ ਜਿਹੜਾ ਉਹ ਫਿਸਲ ਕੇ ਅੱਗੇ ਸਮੁੰਦਰ ਦੇ ਵਿੱਚ ਜਾ ਡਿੱਗਿਆ, ਜਿਸ ਦੇ ਵਿੱਚ ਜਿਹੜੇ ਚਾਰ ਚਾਲਕ ਦਲ ਜਿਹੜੇ ਨੇ ਉਹ ਮੌਜੂਦ ਸੀਗੇ, ਤਾਂ ਉਹਨਾਂ ਚਾਰਾਂ ਲੋਕਾਂ ਨੂੰ ਜਿਹੜਾ ਉਹ ਬਚਾ ਲਿਆ ਗਿਆ, ਪਰ ਦੋ ਲੋਕਾਂ ਦੀ ਜਿਹੜੀ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਇਹ ਹਾਂਗਕਾਂਗ ਦੇ ਵਿੱਚ ਅੱਜ ਤੜਕੇ ਲੈਂਡਿੰਗ ਦੇ ਦੌਰਾਨ ਇੱਕ ਕਾਰਗੋ ਜਹਾਜ਼ ਰਨਵੇ ਤੇ ਫਿਸਲ ਕੇ ਸਮੁੰਦਰ ਦੇ ਵਿੱਚ ਜਾ ਡਿੱਗਾ, ਜਿਸ ਦੇ ਨਾਲ ਦੋ ਲੋਕਾਂ ਦੀ ਮੌਤ ਹੋਈ ਹੈ। ਹਾਂਗਕਾਂਗ ਹਵਾਈ ਅੱਡਾ ਅਥਾਰਟੀ ਦੇ ਅਨੁਸਾਰ ਉਡਾਨ ਦੁਬਈ ਤੋਂ ਆ ਰਹੀ ਸੀ, ਸਵੇਰੇ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਹਾਂਗਕਾਂਗ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਤਰਨ ਵਾਲੀ ਸੀ। ਚਾਲਕ ਦਲ ਦੇ ਚਾਰ ਮੈਂਬਰਾਂ ਨੂੰ ਬਚਾ ਲਿਆ ਗਿਆ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸ਼ੁਰੂਆਤੀ ਪੁਲਿਸ ਰਿਪੋਰਟਾਂ ਦੇ ਅਨੁਸਾਰ ਹਵਾਈ ਅੱਡੇ ਤੇ ਤਾਇਨਾਤ ਇੱਕ ਵਾਹਨ ਦੇ ਵਿੱਚ ਦੋ ਸਵਾਰ ਲੋਕਾਂ ਦੀ ਮੌਤ ਹੋ ਗਈ। ਹਾਂਗਕਾਂਗ ਹਵਾਈ ਅੱਡਾ ਏਸ਼ੀਆ ਦੇ ਸਭ ਤੋਂ ਵਿਅਸਤ ਹਵਾਈ ਅੱਡਿਆਂ ਦੇ ਵਿੱਚੋਂ ਇੱਕ ਹੈ, ਜਿੱਥੇ ਰਨਵੇ ਤੇ ਇੱਕ ਜਹਾਜ਼ ਫਿਸਲਿਆ, ਉਸ ਨੂੰ ਬੰਦ ਕਰ ਦਿੱਤਾ। ਹਾਲਾਂਕਿ ਹਵਾਈ ਅੱਡੇ ਤੇ ਦੇ ਦੋ ਹੋਰ ਰਨਵੇ ਚਾਲੂ ਨੇ। ਬੋਇੰਗ ਸੱਤ ਸੌ ਸੰਤਾਲੀ ਕਾਰਗੋ ਜਹਾਜ਼ ਤੁਰਕੀ ਕੈਰੀਅਰ ਏਅਰ ਏਸੀਟਾ ਦਾ ਸੀ। ਹਾਂਗਕਾਂਗ ਦੇ ਸਿਵਲ ਐਵੀਏਸ਼ਨ ਵਿਭਾਗ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਉਹ ਏਅਰਲਾਈਨ ਅਤੇ ਹੋਰ ਸੰਬੰਧਿਤ ਧਿਰਾਂ ਦੇ ਨਾਲ ਤਾਲਮੇਲ ਕਰਕੇ ਘਟਨਾ ਦੀ ਜਾਂਚ ਕਰ ਰਿਹਾ ਹੈ। ਹਾਂਗਕਾਂਗ ਦੇ ਵਿੱਚ ਇੱਕ ਵੱਡਾ ਹਾਦ/ਸਾ ਜਹਾਜ਼ ਹਾਦ/ਸਾ ਵਾਪਰਿਆ। ਸੋਮਵਾਰ ਨੂੰ ਹਾਂਗਕਾਂਗ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਕਾਰਗੋ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਸ ਕਾਰਨ ਹਫੜਾ ਦਫੜੀ ਮਚ ਗਈ। ਸਥਾਨਕ ਮੀਡੀਆ ਰਿਪੋਰਟਾਂ ਅਨੁਸਾਰ ਇਸ ਹਾਦਸੇ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਹੈ। ਕਥਿਤ ਤੌਰ ਤੇ ਇੱਕ ਤੁਰਕੀ ਕਾਰਗੋ ਏਅਰਲਾਈਨ ਨਾਲ ਸੰਬੰਧਿਤ ਜਹਾਜ਼ ਰਨਵੇ ਤੇ ਫਿਸਲ ਗਿਆ ਤੇ ਸਮੁੰਦਰ ਦੇ ਵਿੱਚ ਜਾ ਡਿੱਗਾ। ਅਮੀਰਾਤ ਦੀ ਉਡਾਨ ਈ ਕੇ ਸਤਾਨਵੇਂ ਅਠਾਸੀ ਇੱਕ ਬੋਇੰਗ ਸੱਤ ਸੌ ਸੰਤਾਲੀ ਚਾਰ ਸੌ ਇਕਿਆਸੀ ਦੁਬਈ ਤੋਂ ਸਥਾਨਕ ਸਮੇਂ ਅਨੁਸਾਰ ਲਗਭਗ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਪਹੁੰਚੀ, ਜਦੋਂ ਰਨਵੇ ਤੇ ਇੱਕ ਖੜ੍ਹੇ ਵਾਹਨ ਦੇ ਨਾਲ ਟਕਰਾ ਗਈ। ਸਿਵਲ ਐਵੀਏਸ਼ਨ ਵਿਭਾਗ ਦੇ ਇਹ ਬਿਆਨ ਅਨੁਸਾਰ ਹਵਾਈ ਅੱਡੇ ਤੇ ਦੇ ਦੋ ਗਰਾਊਂਡ ਸਮੁੰਦਰ ਸਟਾਫ ਸਮੁੰਦਰ ਦੇ ਵਿੱਚ ਡਿੱਗ ਗਏ। ਦੋਵਾਂ ਨੂੰ ਪਾਣੀ ਦੇ ਵਿੱਚੋਂ ਬਚਾ ਲਿਆ ਗਿਆ ਤੇ ਪੁਲਿਸ ਨੇ ਹਸਪਤਾਲ ਭਰਤੀ ਕਰਵਾਇਆ, ਪਰ ਦੋਵਾਂ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਜਹਾਜ਼ ਦੇ ਵਿੱਚ ਸਵਾਰ ਚਾਰ ਚਾਲਕ ਦਲ ਦੇ ਮੈਂਬਰ ਬਚਾ ਲਏ ਗਏ ਨੇ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਜਿਸ ਰਨਵੇ ਤੇ ਹਾਦਸਾ ਹੋਇਆ ਉਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਹਵਾਈ ਅੱਡੇ ਦੇ ਦੋ ਹੋਰ ਰਨਵੇ ਅਜੇ ਵੀ ਚਾਲੂ ਦੱਸੇ ਜਾ ਰਹੇ ਨੇ। ਇਸ ਮਾਮਲੇ ਸੰਬੰਧੀ ਏਅਰਲਾਈਨ ਕੰਪਨੀ ਦੇ ਵੱਲੋਂ ਕੋਈ ਜਵਾਬ ਨਹੀਂ ਆਇਆ। ਉਡਾਨ ਦੁਬਈ ਤੋਂ ਆ ਰਹੀ ਸੀ ਅਤੇ ਸਥਾਨਕ ਸਮੇਂ ਅਨੁਸਾਰ ਸਵੇਰੇ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਹਾਂਗਕਾਂਗ ਦੇ ਵਿੱਚ ਉਤਰੀ ਸੀ, ਜਦੋਂ ਇਹ ਹਾਦਸਾ ਵਾਪਰਿਆ ਜਿਹੜਾ।
ਸਟਾਫ ਏਅਰਪੋਰਟ ਤੇ ਮੌਜੂਦ ਸੀਗਾ, ਉਹਨਾਂ ਨੂੰ ਨਾਲ ਲੈ ਕੇ ਜਿਹੜਾ ਇਹ ਜਹਾਜ਼ ਸਮੁੰਦਰ ਦੇ ਵਿੱਚ ਡਿੱਗਾ। ਹਾਲਾਂਕਿ ਉਹਨਾਂ ਦੋਵਾਂ ਸਟਾਫ ਮੈਂਬਰਾਂ ਨੂੰ ਜਿਹੜਾ ਉਹ ਪਾਣੀ ਦੇ ਵਿੱਚ ਬਚਾ ਲਿਆ ਗਿਆ ਸੀ, ਜਿਹੜਾ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਸੀ, ਜਿੱਥੇ ਇਲਾਜ ਦੇ ਦੌਰਾਨ ਦੋਵਾਂ ਸਟਾਫ ਮੈਂਬਰਾਂ ਦੇ ਵੱਲੋਂ ਜਿਹੜਾ ਸਾਹ ਛੱਡ ਦਿੱਤੇ ਗਏ ਨੇ, ਉਹਨਾਂ ਦੋਵਾਂ ਦੀ ਮੌਤ ਹੋ ਗਈ ਹੈ। ਤੇ ਜਿਹੜੇ ਚਾਰ ਚਾਲਕ ਦਲ ਦੇ ਮੈਂਬਰ ਜਿਹੜੇ ਨੇ ਉਹ ਜਹਾਜ਼ ਦੇ ਵਿੱਚ ਮੌਜੂਦ ਸੀਗੇ, ਉਹਨਾਂ ਚਾਰਾਂ ਨੂੰ ਬਚਾ ਲਿਆ ਗਿਆ ਹੈ। ਹਸਪਤਾਲ ਦੇ ਵਿੱਚ ਉਹਨਾਂ ਦੇ ਜਿਹੜਾ ਇਲਾਜ ਚੱਲ ਰਿਹਾ ਹੈ। ਤਾਂ ਦੱਸ ਦਈਏ ਕਿ ਵੱਡਾ ਜਹਾਜ਼ ਹਾਦ/ਸਾ ਜਿਹੜਾ ਹੈ ਉਹ ਹਾਂਗਕਾਂਗ ਦੇ ਵਿੱਚ ਵਾਪਰਿਆ, ਜਿੱਥੇ ਦੋ ਲੋਕਾਂ ਦੇ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ।